ਸਤਿ ਸ਼੍ਰੀ ਅਕਾਲ ਜੀ। ਲੇਖ ਵੀਡੀਓ ਵਿੱਚ ਸੰਦੀਪ ਦੇ ਘਰ ਵਾਲੇ ਦੀ ਡੈਥ ਹੋ ਚੁੱਕੀ ਹੁੰਦੀ ਹੈ ਤੇ ਉਸ ਦੇ ਭਰਾ ਭਰਜਾਈ ਵੀ ਬਹੁਤ ਉਸ ਨੂੰ ਚੰਗਾ ਨਹੀਂ ਸਮਝਦੇ, ਕਿਉਂਕਿ ਉਸ ਦੀ ਇੱਕ ਕੁੜੀ ਵੀ ਹੁੰਦੀ ਹੈ। ਇਸ ਕਰਕੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਸਾਰਾ ਖਰਚਾ ਚੱਕਦੇ ਹਾਂ। ਪਰ ਸੰਦੀਪ ਦੇ ਸਹੁਰਿਆਂ ਨੇ ਪਹਿਲਾਂ ਹੀ ਸੰਦੀਪ ਨੂੰ 8 ਲੱਖ ਰੁਪਏ ਦਿੱਤੇ ਸੀ, ਪਰ ਉਹਨਾਂ ਪੈਸਿਆਂ ਵਿੱਚੋਂ ਕੁੜੀ ਦੀ ਪੜ੍ਹਾਈ ਦਾ ਖਰਚਾ ਚੁੱਕਦੇ ਆ। ਪਰ ਜਦੋਂ ਉਸ ਦੀ ਭਰਜਾਈ ਬੋਲਦੀ ਆ ਤਾਂ ਅਸੀਂ ਸਾਰਾ ਖਰਚਾ ਕਰਦੇ ਹਾਂ। ਫਿਰ ਇਹ ਸਾਰਾ ਕੁਝ ਸੰਦੀਪ ਸੁਣ ਲੈਂਦੀ ਹੈ ਤੇ ਬਾਹਰ ਆ ਕੇ ਰੋਂਦੀ ਆ ਤੇ ਉਹਨਾਂ ਦੇ ਘਰ ਉਸ ਦੀ ਚਾਚੀ ਆਉਂਦੀ ਹੈ। ਉਹ ਉਸ ਨਾਲ ਸਾਰੀ ਗੱਲ ਆਪਣੀ ਚਾਚੀ ਨਾਲ ਕਰਦੀ ਹੈ ਤੇ ਉਹ ਕਹਿੰਦੀ ਆ ਕਿ ਇਹਨਾਂ ਨੂੰ ਹੁਣ ਮੇਰੇ ਤੇ ਮੇਰੀ ਕੁੜੀ ਦਾ ਖਰਚਾ ਕਰਨਾ ਔਖਾ ਲੱਗਦਾ ਆ। ਮੈਂ ਤਾਂ ਸਾਰੇ ਪੈਸੇ ਵੀ ਇਹਨਾਂ ਨੂੰ ਦੇ ਚੁੱਕੀ ਆ। ਫਿਰ ਉਸ ਦੀ ਚਾਚੀ ਕਹਿੰਦੀ ਆ ਕਿ ਤੂੰ ਆਪਣੇ ਭਰਾ ਭਰਜਾਈ ਨਾਲ ਬੈਠ ਕੇ ਗੱਲ ਕਰ। ਫਿਰ ਸੰਦੀਪ ਕਹਿੰਦੀ ਆ, ਤੁਸੀਂ ਕਿਸੇ ਨਾਲ ਗੱਲ ਨਾ ਕਰਿਓ, ਮੈਂ ਤਾਂ ਤੁਹਾਡੇ ਨਾਲ ਹੀ ਗੱਲ ਕੀਤੀ ਆ। ਫਿਰ ਜਦੋਂ ਸੰਦੀਪ ਦੀ ਚਾਚੀ ਅੰਦਰ ਆਉਂਦੀ ਆ ਸੰਦੀਪ ਦੇ ਭਰਾ ਭਰਜਾਈ ਕੋਲ, ਤਾਂ ਉਹ ਉਹਨੂੰ ਕਹਿੰਦੀ ਆ ਕਿ ਸੰਦੀਪ ਤਾਂ ਬਾਹਰ ਬੈਠੀ ਰੋਂਦੀ ਪਈ ਆ, ਤਾਂ ਤੁਹਾਡੇ ਵਿੱਚ ਕੋਈ ਗੱਲ ਹੋਈ ਆ? ਫਿਰ ਉਸਦੀ ਭਰਜਾਈ ਕਹਿੰਦੀ ਆ, ਇਹਨੂੰ ਤਾਂ ਲੋਕਾਂ ਮੂਹਰੇ ਦਿਖਾਵਾ ਕਰਨ ਦੀ ਆਦਤ ਆ ਕਿ ਮੈਂ ਬਹੁਤ ਤੰਗ ਆ। ਫਿਰ ਚਾਚੀ ਕਹਿੰਦੀ ਆ ਕਿ ਤੁਸੀਂ ਕੋਈ ਮੁੰਡਾ ਦੇਖ ਕੇ ਇਹਦਾ ਵਿਆਹ ਕਰ ਦਿਓ। ਸੰਦੀਪ ਦੀ ਭਰਜਾਈ ਕਹਿੰਦੀ ਆ, ਚਾਚੀ ਤੁਸੀਂ ਦੇਖ ਲਿਓ ਕੋਈ ਮੁੰਡਾ, ਅਸੀਂ ਵਿਆਹ ਕਰ ਦੇਵਾਂਗੇ। ਉਧਰ ਕਮਲ ਦਾ ਵੀ ਜਿਸ ਨਾਲ ਵਿਆਹ ਹੋਇਆ ਹੈ, ਉਸ ਨੂੰ ਤਾਂ ਬਸ ਇਹ ਆ ਕਿ ਅਸੀਂ ਚੰਡੀਗੜ੍ਹ ਰਹੀਏ, ਪਰ ਕਮਲ ਇਸ ਗੱਲ ਦੇ ਨਾਲ ਸਹਿਮਤ ਨਹੀਂ ਆ, ਕਿਉਂਕਿ ਉਹ ਕਹਿੰਦਾ ਹੈ ਕਿ ਮੈਂ ਆਪਣੇ ਮਾਂ ਪਿਓ ਦੇ ਨਾਲ ਹੀ ਰਹਿਣਾ ਆ। ਉਹ ਉਸਦੀ ਘਰਵਾਲੀ ਨੂੰ ਆ ਕਿ ਇਹੀ ਅਸੀਂ ਆਪਣੇ ਮੁੰਡੇ ਨੂੰ ਚੰਡੀਗੜ੍ਹ ਪੜ੍ਹਾਈਏ, ਵਧੀਆ ਸਕੂਲ ਵਿੱਚ ਪਾਈਏ। ਪਰ ਕਮਲ ਇਸ ਗੱਲ ਨੂੰ ਮਨ੍ਹਾ ਕਰਦਾ ਹੈ। ਉਸਦੇ ਘਰ ਬਹੁਤ ਕਲੇਸ਼ ਹੁੰਦਾ ਹੈ ਤੇ ਉਹ ਆਪਣੇ ਵਿਚੋਲਣ ਨੂੰ ਬੁਲਾਉਂਦਾ ਹੈ। ਰਿਸ਼ਤੇ ਵਿੱਚ ਉਸਦੀ ਚਾਚੀ ਲੱਗਦੀ ਆ। ਹੁਣ ਉਹ ਕੀ ਫੈਸਲਾ ਕਰਾਵੇਗੀ? ਹੁਣ ਕਮਲ ਦਾ ਤਲਾਕ ਹੋਵੇਗਾ ਜਾਂ ਨਹੀਂ? ਫਿਰ ਕਮਲ ਦਾ ਵਿਆਹ ਸੰਦੀਪ ਨਾਲ ਹੋਵੇਗਾ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।